ਸਕਦੇ ਜੇ ਬਜ਼ੁਰਗ ਬਾਪੂ ਕਿੱਦਾਂ ਪਾਣੀ ਦੇ ਵਿੱਚ ਲੰਘ ਰਹੇ ਆ। ਤੇ ਆਹ ਵੇਖੋ ਤਾਰਾਂ ਜਿਹੜੀਆਂ ਕਿੰਨੀਆਂ, ਉਹ ਜਿਹੜੀ ਟਾਹਣੀਆਂ ਵਾ, ਕਿੰਨੀਆਂ ਨੀਵੀਆਂ ਨੀਵੀਆਂ ਟਾਹਣੀਆਂ ਵਾ।
ਕੱਟ ਦੋ, ਫੁੱਲ ਕੱਟ ਦੋ।
ਪੂਰੀ ਕਟਾਈ ਕਰਦੇ ਵੀਰ, ਪੂਰੀ ਕਟਾਈ। ਇੱਧਰ ਨੂੰ ਰੱਖੀਂ ਭਰਾ, ਥੱਲੇ ਨੂੰ। ਕੰਧਾਂ ਪਾੜ ਚੁੱਕੀਆਂ ਵਾ, ਘਰਾਂ ਦੇ ਵਿੱਚ ਕੰਧਾਂ ਡਿੱਗ ਚੁੱਕੀਆਂ ਵਾ। ਦਰਿਆ ਦੇ ਕੰਢੇ ਤੇ ਉੱਪਰ ਘਰ ਵਾ ਤੇ ਇੱਥੇ ਤੇ ਪੱਕੇ ਘਰ ਨਹੀਂ ਟਿਕੇ, ਇਹ ਤੇ ਫਿਰ ਵਿਚਾਰੇ ਦੇ ਕੱਚੀਆਂ ਕੰਧਾਂ। ਹਰੀਕੇ ਪੱਤਣ ਇੱਧਰਲੀ ਸਾਈਡ ਹਰੀਕੇ ਪੱਤਣ ਵਾ ਤੇ ਦੂਜੀ ਸਾਈਡ ਤੁਸੀਂ ਦੇਖ ਸਕਦੇ ਜੇ, ਇੱਧਰਲੀ ਸਾਈਡ ਫਿਰੋਜ਼ਪੁਰ ਆ ਜਾਂਦਾ। ਠੀਕ ਠਾਕ ਵੀਰ ਜੀ? ਠੀਕ ਠਾਕ ਜੇ? ਸੇਵਾ ਪਹੁੰਚੀ ਆਪਣੇ? ਹਾਂਜੀ। ਚਲੋ ਧੰਨਵਾਦ ਵੀਰਾਂ ਦਾ। ਤੇ ਦਿਲ, ਹਾਂਜੀ।
ਸੇਵਾ ਤੁਸੀਂ ਪਹੁੰਚਾਉਂਦੇ ਜੀ ਉੱਥੇ ਆ ਕੇ।
ਚਲੋ ਵਾਹਿਗੁਰੂ ਭਲਾ ਕਰੇ। ਤੇਰਾ ਭਲਾ ਜੀ। ਇਹ ਦੇਸੀ ਜੁਗਾੜ ਬਣਾਏ ਆ ਵੀਰਾਂ ਨੇ ਆਪਣੀਆਂ ਟਿਊਬਾਂ ਨਾਲ, ਟਰੈਕਟਰਾਂ ਦੀਆਂ ਟਿਊਬਾਂ ਦੇ ਨਾਲ, ਤੇ ਜਿਹੜੀ ਇਹਨਾਂ ਨੂੰ ਰਸਦ ਪਾਣੀ ਮਿਲਦਾ ਵਾ, ਟਿਊਬਾਂ ਤੇ ਲਿਆ ਕੇ ਖਿੱਚ ਖਿੱਚ ਕੇ ਲੈ ਕੇ ਆਉਂਦੇ ਆ ਜੀ। ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਹੜ੍ਹਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ ਰੋਜ਼। ਅੱਜ ਆਪਾਂ ਪਿੰਡ ਫੱਤੇਵਾਲਾ ਜਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਏ ਹਾਂ ਤੇ ਸੰਗਤ ਸੇਵਾ ਲੈ ਕੇ ਆਈ, ਅਚਾਰ ਦੀ ਸੇਵਾ ਲੈ ਕੇ ਆਈ ਸੀਗੀ। ਉਹਨਾਂ ਦੇ ਨਾਲ ਆਪਾਂ ਘਰੋਂ ਘਰੀ ਜਾ ਕੇ ਅਚਾਰ ਵੰਡਣ ਲੱਗੇ ਹਾਂ ਤੇ ਨਾਲੇ ਜੋ ਉੱਥੋਂ ਦੇ ਹਾਲਾਤ ਵਾ, ਵੇਖੋ ਕਿੰਨਾ ਕਿੰਨਾ ਪਾਣੀ ਆ, ਉਹ ਸਾਰੇ ਤੁਹਾਨੂੰ ਹਾਲਾਤ ਵਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ ਹੀ। ਦੇਖੋ ਮੋਢਿਆਂ ਤੱਕ ਪਾਣੀ ਆ, ਬਜ਼ੁਰਗ ਬਾਪੂ ਦੋ ਜਾਣੇ ਜਾ ਰਹੇ ਆ, ਪਤਾ ਨਹੀਂ ਵਿਚਾਰੇ ਪਾਣੀ ਦੇ ਵਿੱਚੋਂ ਕਿੱਧਰੋਂ ਆਏ, ਕਿੱਧਰ ਚੱਲੇ ਆ। ਆਹ ਹਾਲਾਤ ਜੇ ਪਿੰਡ ਫੱਤੇਵਾਲਾ ਜਿਲ੍ਹਾ ਫਿਰੋਜ਼ਪੁਰ ਦੇ ਵਿੱਚ, ਠੀਕ ਹੈ ਜੀ। ਤੇ ਅਸੀਂ ਸੇਵਾ ਲੈ ਕੇ ਆਏ ਸੀਗੇ, ਪਰ ਹਾਲਾਤ ਤੁਸੀਂ ਦੇਖ ਸਕਦੇ ਆ ਆਪਣੀ ਅੱਖੀਂ ਕਿ ਬਾਪੂ ਹੁਣੀ ਦਰਿਆ ਦੇ ਵਿੱਚ ਲੰਘ ਰਹੇ ਆ। ਇੱਕ ਵਾਰੀ ਫਿਰ ਮੈਂ ਜ਼ੂਮ ਕਰਕੇ ਦਿਖਾ ਦੇਵਾਂ। ਆਹ ਹਾਲਾਤ ਜੇ ਸੰਗਤ ਜੀ ਇੱਥੋਂ ਦੇ। ਵਾਹਿਗੁਰੂ ਭਲਾ ਕਰੇ ਇਹਨਾਂ ਭਰਾਵਾਂ ਤੇ, ਇਹਨਾਂ ਬਜ਼ੁਰਗਾਂ ਦੇ ਉੱਪਰ। ਆ ਵੇਖੋ ਤੁਹਾਡੇ ਸਾਹਮਣੇ ਆ ਬੇੜੀ ਆ, ਬੇੜੀ ਇੱਧਰ ਉੱਧਰ ਜਾ ਰਹੀ ਆ। ਆਵੇ ਲੋਕੀ ਚੱਪੂ ਲਾ ਲਾ ਕੇ ਬੇੜੀ ਲੰਘਾ ਰਹੇ। ਵੇਖੋ ਕਿੰਨਾ ਡੂੰਘਾ ਚੱਪੂ ਵੱਜ ਰਿਹਾ ਵਾ, ਤੁਸੀਂ ਆ ਵੇਖ ਸਕਦੇ ਜੇ, ਚੱਪੂ ਸਾਰਾ ਥੱਲੇ ਜਾ ਰਿਹਾ ਵਾ। ਆ ਵੇਖੋ, ਤੁਸੀਂ ਦੇਖ ਸਕਦੇ ਜੇ। ਤੇ ਇੱਥੇ ਬਹੁਤ ਮੰਦੇ ਹਾਲਾਤ। ਉਹ ਵੇਖੋ ਬਾਬਾ ਨੂੰ ਲੈਣ ਜਾ ਰਹੇ ਆ। ਆ ਵੇਖੋ ਕਿਸ਼ਤੀਆਂ ਜਾ ਕੇ ਤੇ ਉਹਨਾਂ ਨੂੰ ਰੈਸਕਿਊ ਕਰ ਰਹੀਆਂ ਵਾ। ਜਿਹੜੇ ਵੀਰ ਬਾਪੂ ਹੁਣੀ ਜਿਹੜੇ ਪਾਣੀ ਦੇ ਵਿੱਚ ਫਸੇ ਸੀ, ਉਹਨਾਂ ਨੂੰ ਰੈਸਕਿਊ ਕਰ ਰਹੇ ਆ ਜੀ। ਵਾਹਿਗੁਰੂ, ਆ ਵੇਖੋ, ਇਹ ਆ ਚੁੱਕ ਲਿਆ ਜੀ ਇਹਨਾਂ ਨੂੰ। ਧੰਨਵਾਦ ਇਸ ਬੇੜੀ ਵਾਲਿਆਂ ਦਾ, ਧੰਨਵਾਦ ਇਸ ਬੋਟ ਵਾਲਿਆਂ ਦਾ ਤੇ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਬਜ਼ੁਰਗ ਨੂੰ ਰੈਸਕਿਊ ਕੀਤਾ ਜੀ। ਪਾਣੀ ਬਹੁਤ ਜ਼ਿਆਦਾ ਸੀਗਾ, ਬਜ਼ੁਰਗ ਬਿਨਾਂ ਬੇੜੀ ਤੋਂ, ਬਿਨਾਂ ਸੇਫਟੀ ਤੋਂ ਜਾ ਰਹੇ ਸੀਗੇ ਤੇ ਬੇੜੀ ਨੇ ਇਹਨਾਂ ਨੂੰ ਰੈਸਕਿਊ ਕੀਤਾ ਵਾ। ਆਹ ਹਾਲਾਤ ਆ ਜੀ ਅੱਜ ਦੇ। ਵਾਹਿਗੁਰੂ ਭਲਾ ਕਰੇ ਇਹਨਾਂ ਦਾ। ਤੇ ਆਹ ਤੁਸੀਂ ਦੇਖ ਸਕਦੇ ਵੀ ਸੰਗਤਾਂ ਆਪਣੇ ਬਲਬੂਤੇ ਇੱਕ ਦੂਜੇ ਦੀ ਮਦਦ ਕਰ ਰਹੀਆਂ ਵਾ। ਸਰਕਾਰਾਂ ਵੱਲੋਂ ਜਿਹੜੀ ਕਾਰਗੁਜ਼ਾਰੀ ਆ, ਤੁਸੀਂ ਵੇਖ ਹੀ ਸਕਦੇ ਜੇ ਵੀ ਬਹੁਤ ਨਾ ਦੇ ਮੁਕਾਬਲੇ ਆ ਗਰਾਊਂਡ ਲੈਵਲ ਦੇ ਉੱਪਰ ਜੀ। ਫੋਟੋਆਂ 'ਚ ਤੇ ਬਹੁਤ ਟੌਪ ਤੇ ਚੱਲ ਰਿਹਾ, ਪਰ ਗਰਾਊਂਡ ਲੈਵਲ ਦੇ ਉੱਪਰ ਬਹੁਤ ਘੱਟ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਹੈ ਜੀ।
ਵਾਹਿਗੁਰੂ ਭਲਾ ਕਰੇ ਇਹਨਾਂ ਦੇ ਉੱਪਰ। ਉਹ ਚਲੀ ਗਈ ਨੈੱਟ ਵੀ ਜੀ, ਇੱਥੇ ਏਅਰਟੈਲ ਤੇ ਮਾੜਾ ਮੋਟਾ ਚੱਲਦਾ। ਵਾਹਿਗੁਰੂ ਭਲਾ ਕਰੇ ਇਹਨਾਂ ਦਾ। ਹਾਂਜੀ ਸੰਗਤ ਜੀ, ਦੇਖ ਸਕਦੇ ਜੀ ਵੀ ਉਹ ਸਾਹਮਣੇ ਟਰਾਂਸਫਾਰਮ ਆ ਤੇ ਟਰਾਂਸਫਾਰਮ ਤੋਂ ਹਿਸਾਬ ਲਾ ਸਕਦੇ ਜੀ ਕਿ ਟਰਾਂਸਫਾਰਮ 5-5, 6-6 ਫੁੱਟ ਦੀ ਉਚਾਈ ਦੇ ਉੱਪਰ ਹੁੰਦਾ ਵਾ, ਪਰ ਇਹ ਪੂਰਾ ਪਾਣੀ ਦੇ ਨਾਲ ਮਿਲ ਚੁੱਕਾ ਵਾ ਜੀ। ਅਗਲੇ ਬੰਨੇ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਕਿੱਦਾਂ ਵੀਰ ਪਿੰਡ ਦੇ ਘੇਰੇ ਘੇਰੇ ਸਾਨੂੰ ਲੈ ਕੇ ਜਾ ਰਹੇ ਆ, ਕਿਉਂਕਿ ਪਾਣੀ ਦਾ ਜਿਹੜਾ ਵਾ ਪਤਾ ਨਹੀਂ ਹੈ ਕਿੱਥੋਂ ਲੈਵਲ ਉੱਚਾ ਵਾ, ਕਿੱਥੋਂ ਨੀਵਾਂ ਵਾ। ਸੋ ਪਿੰਡ ਦੇ ਜਿਹੜੇ ਮੋਹਤਬਰ ਵੀਰ ਆ ਸਾਨੂੰ ਲੈ ਕੇ ਜਾ ਰਹੇ ਆ। ਤੇ ਜਿਹੜਾ ਹਰਿਆ ਜਿਹੜੀ ਫੀਡ ਵਾ, ਜਿਹੜੇ ਡੰਗਰਾਂ ਵਾਸਤੇ ਅਚਾਰ ਵਾ, ਉਹ ਤੁਸੀਂ ਦੇਖ ਸਕਦੇ ਜੀ ਕਿ ਵੀਰ ਫਿਰੋਜ਼ਪੁਰ ਜ਼ਿਲ੍ਹੇ ਤੋਂ ਲੈ ਕੇ ਆਏ ਆ, ਪਿੰਡ ਕੰਘਾਲੀ, ਕੰਘਾਣੀ ਤੋਂ ਹਨਾ? ਚੰਗਾਲੀ, ਪਿੰਡ ਚੰਗਾਲੀ ਤੋਂ, ਚੰਗਾਲੀ ਤੋਂ, ਮਾਫੀ ਮੰਗਦਾ, ਚੰਗਾਲੀ ਪਿੰਡ ਤੋਂ ਆ ਤੇ ਵੀਰ ਲੈ ਕੇ ਜਾ ਰਹੇ ਆ। ਆਹ ਵੇਖੋ ਤੁਸੀਂ, ਸਾਰੇ ਬੰਨੇ ਦਰਿਆ ਹੀ ਦਰਿਆ ਵਾ। ਇਹ ਹਰੀਕੇ ਪੱਤਨ, ਇੱਧਰਲੀ ਸਾਈਡ ਹਰੀਕੇ ਪੱਤਨ ਵਾ ਤੇ ਦੂਜੀ ਸਾਈਡ ਤੁਸੀਂ ਦੇਖ ਸਕਦੇ ਜੀ, ਇੱਧਰਲੀ ਸਾਈਡ ਫਿਰੋਜ਼ਪੁਰ ਆ ਜਾਂਦਾ ਜੀ। ਤੇ ਇਹ ਮੱਲਾਂਵਾਲ ਦਾ ਏਰੀਆ ਵਾ ਜੀ। ਤੇ ਆਹ ਵੇਖੋ ਤਾਰਾਂ ਜਿਹੜੀਆਂ ਕਿੰਨੀਆਂ, ਉਹ ਜਿਹੜੀ ਟਾਹਣੀਆਂ ਵਾ, ਕਿੰਨੀਆਂ ਨੀਵੀਆਂ ਨੀਵੀਆਂ ਟਾਹਣੀਆਂ ਵਾ ਤੇ ਉਹਨਾਂ ਤੋਂ ਬਚਾ ਬਚਾ ਕੇ ਜਿਹੜੀ ਟਰਾਲੀ ਅਸੀਂ ਲੈ ਕੇ ਜਾ ਰਹੇ ਹਾਂ, ਕਿਉਂਕਿ ਟਰਾਲੀ ਇਸ ਕਰਕੇ ਲਿਆਂਦੀ ਆ ਕਿਉਂਕਿ ਜਿਹੜੇ ਕਿਸ਼ਤੀਆਂ ਵਾ ਉਹ ਲਿਮਟਿਡ ਆ, ਬਹੁਤ ਘੱਟ ਵਾ। ਕਿਸ਼ਤੀਆਂ ਦੇ ਉੱਪਰ ਜਿਹੜਾ ਅਚਾਰ ਵਾ ਉਹ ਲੈ ਕੇ ਜਾਣਾ ਬਹੁਤ ਔਖਾ ਵਾ। ਤੇ ਹਾਲਾਤ ਤੁਸੀਂ ਦੇਖ ਸਕਦੇ, ਘਰਾਂ ਦੀਆਂ ਕੰਧਾਂ ਪਾੜ ਚੁੱਕੀਆਂ ਵਾ, ਘਰਾਂ ਦੇ ਵਿੱਚ ਕੰਧਾਂ ਡਿੱਗ ਚੁੱਕੀਆਂ ਵਾ, ਪਾੜ ਚੁੱਕੀਆਂ ਵਾ। ਇੱਧਰ ਦੇਖੋ, ਆਹ ਹਾਲਾਤ ਵਾ। ਜਦੋਂ ਪਾਣੀ ਹਟ ਵੀ ਗਿਆ, ਇਹ ਘਰਾਂ ਦੀਆਂ ਮਨਾਦਾਂ ਨਹੀਂ ਰਹਿਣੀਆਂ ਕੋਈ ਵੀ। ਕਿਸੇ ਟਾਈਮ ਵੀ ਕੋਈ ਵੀ ਅਣਹੋਣੀਆਂ ਇਹਨਾਂ ਦੀਆਂ ਵਾਪਰ ਸਕਦੇ। ਪੁੱਤ ਥੱਲੇ ਬਹਿ, ਇੱਥੇ ਥੱਲੇ ਬਹਿ। ਆਹ ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਘਰ ਵਿਖਾਉਣ ਲੱਗਾ ਵਾਂ। ਆਹ ਵੇਖੋ, ਘਰਾਂ ਦੀਆਂ ਕੰਧਾਂ ਪਾਟੀਆਂ ਵਾ। ਵੀਰ ਭਰਾ ਆਪਣੇ ਬੂਹਿਆਂ ਦੇ ਅੱਗੇ ਖਲੋਤੇ ਆ ਤੇ ਵੇਟ ਕਰ ਰਹੇ ਆ ਆਪਣੇ ਪੰਜਾਬੀ ਭਰਾਵਾਂ ਦੀ ਵੀ ਇੱਥੇ ਆਉਣ ਤੇ ਸਾਡੀ ਮਦਦ ਕਰਨ ਜੀ। ਆਹ ਵੇਖ ਸਕਦੇ ਤੁਸੀਂ, ਆਹ ਕੋਈ ਦਰਿਆ ਨਹੀਂ ਆ, ਇਹ ਪੈਲੀਆਂ ਸੀ ਇੱਥੇ ਭਰਾਵਾਂ ਦੀਆਂ। ਉਹ ਵੇਖੋ ਘਰ ਵੇਖੋ ਡੁੱਬੇ, ਜਿਹੜੇ ਪਾਣੀਆਂ ਦੇ ਵਿੱਚ ਡੁੱਬੇ ਆ। ਤੇ ਤੁਸੀਂ ਦੇਖ ਸਕਦੇ ਅੱਖਾਂ ਸਾਹਮਣੇ ਅੱਜ ਟਰੈਕਟਰ ਟਰਾਲਾ ਆਇਆ ਸੀਗਾ ਤੇ ਉਹਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਆਹ ਹਾਲਾਤ ਤੁਸੀਂ ਆਪਣੇ ਅੱਖਾਂ ਸਾਹਮਣੇ ਵੇਖ ਸਕਦੇ। ਆਓ ਆਪਾਂ ਤੇ ਜਿਹੜੇ ਵੀਰ ਭਰਾ ਕਹਿੰਦੇ ਆ, ਕਈ ਵੀਰ ਭਰਾ ਕਹਿੰਦੇ ਸੰਗ ਜੀ ਅਸੀਂ ਪੈਸੇ ਦੀ ਸੇਵਾ ਨਹੀਂ ਕਰ ਸਕਦੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ, ਤੁਸੀਂ ਇਹਨਾਂ ਵੀਡੀਓ ਨੂੰ ਸ਼ੇਅਰ ਕਰਕੇ ਸੇਵਾ ਕਰ ਸਕਦੇ ਜੀ। ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਦੇ ਘਰ ਦੇ ਵਿੱਚ ਬੋਰੀ ਜਿਹੜੀ ਆ ਫੀਡ ਦੀ ਭੇਜ ਸਕਦੀ ਆ। ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਘਰ ਦੇ ਵਿੱਚ ਇੱਕ ਦਿਨ ਦਾ ਰਾਸ਼ਨ ਭੇਜ ਸਕਦੀ ਆ। ਤੇ ਆ ਵੇਖੋ, ਪਾਣੀ ਦੇ ਵਿੱਚ ਵੀਰ ਜੀ ਹੁਣੀ ਲੈ ਕੇ ਜਾ ਰਹੇ ਆ ਤੇ ਇਹ ਹਾਲਾਤ ਹੋਏ ਆ ਘਰਾਂ ਦੇ ਜੀ।